Panipat ਦੀ ਜਿਹੜੀ ਲੜਾਈ ਹੋਈ ਸੀ, ਉਹਦਾ ਜਿਹੜਾ ਮਾਡਲ ਚਿੱਤਰ ਹੈ ਉਹ ਤਿਆਰ ਕਰਕੇ ਇੱਥੇ ਲੱਗਿਆ ਹੋਇਆ। Panipat ਦੀ ਲੜਾਈ ਦਾ ਜਿਹੜਾ ਮਾਡਲ ਚਿੱਤਰ ਹੈ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਇੱਕ ਕੈਮਲ ਗਨ ਹੈ, ਜਿਹਨਾਂ ਨੂੰ ਕੈਮਲ ਗਨ ਜਿਹੜਾ ਕਿਹਾ ਜਾਂਦਾ ਸੀ, ਉਹ ਕੈਮਲ ਗਨ ਵੀ ਇੱਥੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਪਈਆਂ। ਇਹ Panipat ਦੀ ਜਿਹੜੀ ਲੜਾਈ ਹੋਈ ਸੀ, ਇਤਿਹਾਸ ਦੀ ਜਿਹੜੀ ਇੱਕ ਬਹੁਤ ਵੱਡੀ ਲੜਾਈ ਸੀ, Panipat ਦੀ ਜਿਹੜੀ ਲੜਾਈ ਸੀ, ਤਾਂ ਪੰਦਰਾਂ ਸੌ ਛੱਬੀ ਈਸਵੀ ਨੂੰ ਇਹ ਹੋਈ ਸੀ ਲੜਾਈ। ਤਾਂ ਦਿੱਲੀ ਦੇ ਸੁਲਤਾਨ ਤੇ ਬਾਬਰ ਨੇ ਆਪਣੇ ਜਿਹੜੇ ਬਾਰਾਂ ਸੌ ਸ਼ਕਤੀਸ਼ਾਲੀ ਸਿਪਾਹੀ ਸਨ, ਉਹਨਾਂ ਦੇ ਤੋਪਾਂ ਦੀ ਮਦਦ ਨਾਲ ਜਿਹੜੀ ਇਹ ਲੜਾਈ ਉਹ ਜਿੱਤੀ ਸੀਗੀ। ਤੇ ਇੱਧਰ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਮਾਡਲ ਚਿੱਤਰ ਬਣਿਆ ਹੋਇਆ, ਇਹ ਅੰਗਰੇਜ਼ਾਂ ਤੇ ਸਿੱਖਾਂ ਦਾ ਯੁੱਧ ਹੋਇਆ ਸੀ। ਜਿਹੜੀ ਪਹਿਲੀ ਜੰਗ ਹੈ ਇਹਦੀ ਗੱਲ ਕਰੀਏ ਤਾਂ ਅਠਾਰਾਂ ਸੌ ਪੰਤਾਲੀ ਤੋਂ ਜਿਹੜਾ ਮਾਰਚ ਅਠਾਰਾਂ ਸੌ ਛਿਆਲੀ ਤੱਕ ਜਿਹੜਾ ਇਹ ਯੁੱਧ ਚੱਲਿਆ ਸੀ, ਜਿਸ ਵਿੱਚ ਮੁੱਦਕੀ ਦੀਆਂ ਲੜਾਈਆਂ ਮਤਲਬ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ, ਆਲੀਵਾਲ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਅਤੇ ਸ- ਜਿਹੜੀ ਦਸ ਫਰਵਰੀ ਤੱਕ ਇਹ ਲੜਾਈ ਚੱਲੀ ਸੀ, ਤਾਂ ਜਿਸ ਵਿੱਚ ਅੰਗਰੇਜ਼ਾਂ ਨੇ ਸਿੱਖਾਂ ਨੂੰ ਭਰਮੀ ਜਿਹੜੀ ਉਹ ਹਾਰ ਦਿੱਤੀ ਸੀ। ਤੇ ਕਿਉਂਕਿ ਬੜੀਆਂ ਜਿਹੜੀਆਂ ਸ਼ਹਾਦਤਾਂ ਸਿੱਖਾਂ ਵੱਲੋਂ ਜਿਹੜੀਆਂ ਸਿੱਖਾਂ ਵੱਲੋਂ ਜਿਹੜੀਆਂ ਦਿੱਤੀਆਂ ਗਈਆਂ ਆਜ਼ਾਦੀ ਨੂੰ ਲੈ ਕੇ, ਪਰ ਕਈ ਇਹਦੇ ਅੰਗਰੇਜ਼ ਅਫਸਰ ਜਿਹੜੇ ਉਹ ਮਾਰੇ ਗਏ ਸਨ।